ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਅੱਜ ਸਵੇਰੇ ਥੋੜਾ ਜਲਦੀ ਉੱਠਣ ਦੀ ਕੋਸ਼ਿਸ਼ ਕੀਤੀ ਵੀ ਮਤਲਬ 5 ਕੁ ਵਜੇ ਜਾਂ 4:30 ਵੀ ਉੱਠ ਕੇ ਮੰਮੀ ਉਹਨਾਂ ਦਾ ਵਲੌਗ ਬਣਾਉਂਗੀ ਵੀ ਸਵੇਰ ਤੋਂ ਉਹਨਾਂ ਦਾ ਕਿਵੇਂ ਕੰਮ ਸਟਾਰਟ ਹੁੰਦਾ ਹੈ ਹਨਾ, ਵੀ ਕੀ ਕੀ ਕਰਦੇ ਨੇ, ਵੀ ਸਵੇਰ ਤੋਂ ਲੈ ਕੇ ਅੱਜ ਸਾਂਝ ਤੱਕ ਉਹਨਾਂ ਦਾ ਸਾਰਾ ਉਹਨਾਂ ਦਾ ਹੀ ਦਿਖਾਉਂਗੀ। ਪਰ ਜਿਵੇਂ ਸਵੇਰੇ ਬਸ ਉੱਠ ਨਹੀਂ ਹੋਇਆ ਹੈਗਾ, ਤਾਂ ਕਰਕੇ ਮੈਂ ਥੋੜਾ ਜਿਹਾ ਲੇਟ ਹੋ ਗਈ। 5:30 ਦਾ ਟਾਈਮ 5:45 ਦਾ ਹੋ ਗਿਆ। ਹਨੇਰਾ ਪਿਆ ਏ ਪਰ 5:45 ਦਾ ਟਾਈਮ ਹੋ ਗਿਆ। ਮੰਮੀ ਨੇ ਲੇਟੀ ਵਗੈਰਾ ਧਾਰਾਂ ਵੀ ਕੱਢ ਲਈਆਂ ਮੰਮੀ ਉਹਨਾਂ ਨੇ ਤੇ ਲੇਟੀ ਵਗੈਰਾ ਵੀ ਕਰ ਲਈ। ਹੁਣ ਦਾਲ ਧਰੀ ਹੋਈ ਆ। ਫਿਰ ਮੈਂ ਕਿਹਾ ਚੱਲ ਵੀ ਹੁਣ ਸਵੇਰ ਤੋਂ ਤਾਂ ਸਟਾਰਟ ਹੋਇਆ ਨਹੀਂ ਹਨਾ। ਹੁਣ ਮੈਂ ਫਿਰ ਆਟਾ ਜਿਹੜਾ ਹੁਣ ਮੈਂ ਸਵੇਰੇ ਉੱਠ ਕੇ ਪਹਿਲਾਂ ਸਭ ਤੋਂ ਪਹਿਲਾਂ ਆਟਾ ਗੁੰਨ ਕੇ ਰੱਖਦੀ ਹਾਂ, ਕਿਉਂਕਿ ਫਿਰ ਧੁੱਪ ਚੜ੍ਹਨ ਤੇ ਪਹਿਲਾਂ ਚੁੱਲ੍ਹੇ 'ਤੇ ਅਸੀਂ ਰੋਟੀ ਲਾਣੀ ਹੁੰਦੀ ਆ। ਹੁਣ ਮੈਂ ਰੋਟੀ ਲਾਨੀ ਆ, ਤਾਂ ਕਰਕੇ ਵੀ ਚੱਲ ਆਟਾ ਗੁੰਨ ਕੇ ਰੱਖ ਦਿੰਦੀ ਹਾਂ। ਫਿਰ ਜਿਹੜੇ ਆ ਚਾਹ ਪਾਣੀ, ਦੁੱਧ ਪਾਣੀ ਸਭ ਉਹ ਕਰਨਾ ਏ, ਫਿਰ ਉਹ ਕਰੂੰਗੀ। ਫਿਰ ਉਹ ਤੋਂ ਬਾਅਦ ਫਿਰ ਦਾਲ ਧਰੀ ਹੋਈ ਆ, ਦੇਖਦੇ ਆ ਤੜਕਾ ਤੁੜਕਾ ਕਰਕੇ ਰੱਖਦੀ ਹਾਂ, ਕਿਉਂਕਿ ਯੂਵੀ ਦਾ ਅੱਜ ਪੇਪਰ ਆ, ਯੂਵੀ ਨੇ ਜਾਣਾ ਸਕੂਲ। ਜਿੱਦਣ ਉਹਨੇ ਸਕੂਲ ਨਹੀਂ ਜਾਣਾ ਹੁੰਦਾ ਉੱਦਣ ਚਲੋ ਐਂ ਥੋੜਾ ਲੇਟ ਕਰ ਲਈਦਾ, ਪਰ ਲੇਟ ਫਿਰ ਵੀ ਨਹੀਂ ਹੁੰਦਾ ਕਿਉਂਕਿ ਚੁੱਲ੍ਹੇ 'ਤੇ ਧੁੱਪ ਆ ਜਾਂਦੀ ਹੈ ਤੇ ਚੁੱਲ੍ਹੇ 'ਤੇ ਧੁੱਪ ਆਉਣ ਤੇ ਪਹਿਲਾਂ ਪਹਿਲਾਂ ਅਸੀਂ ਰੋਟੀ ਲਾਣੀ ਹੁੰਦੀ ਆ। ਚਲੋ ਜੀ, ਹੁਣ ਮੈਂ ਆਪਣਾ ਕੰਮ ਨਿਬੇੜਾਂ, ਨਹੀਂ ਤਾਂ ਹੁਣ ਮੰਮੀ ਵਿਚਾਰੀ ਸਵੇਰ ਦੀ ਲੱਗੀ ਹੋਈ ਆ। ਲਓ ਜੀ, ਟਾਈਮ ਹੋ ਗਿਆ ਇਸ ਟਾਈਮ ਮੈਨੂੰ ਲੱਗਦਾ ਬਸ 6:45 ਹੋਣ ਵਾਲੇ ਆ।
6:35 ਹੋ।
ਤੇ ਯੂਵੀ ਮੈਂ ਕਰਤਾ ਸਕੂਲ ਲਈ ਰੈਡੀ, ਕਿਉਂਕਿ ਯੂਵੀ ਨੇ ਕਿਹਾ ਤਾਂ ਮੰਮਾ ਕੱਲ ਮੈਨੂੰ ਛੇਤੀ ਉਠਾ ਦਿਓ, ਮੇਰਾ ਪੇਪਰ ਆ। ਪਰ ਫਿਰ ਵੀ ਮੈਂ ਕਿਹਾ ਉੱਠਣਾ ਤਾਂ ਉਹੀ ਟਾਈਮ ਹੈ, ਸਾਢੇ ਨਾ 6:15। ਇਹਨੂੰ ਐ ਹੁੰਦਾ ਵੀ ਸਾਡੇ ਹੁਣ ਨਾ ਯੂਵੀ 11 ਵਜੇ ਆ ਜਾਂਦਾ ਏ, ਛੇਤੀ ਆ ਜਾਂਦਾ ਏ, ਫਿਰ ਉਹ ਛੁੱਟੀ ਕਰ ਦਿੰਦੇ ਨੇ ਵੀ ਘਰੇ ਹੈ ਨਾ ਪੜ੍ਹਨਾ ਏ, ਪਰ ਨਿਆਣੇ ਘਰੇ ਨਹੀਂ ਪੜ੍ਹਦੇ। ਇਹ ਤੇ ਚੰਗਾ ਜਿਹੜੇ ਜਿੱਦਣ ਪੇਪਰ ਹੁੰਦਾ ਨਾ ਉਹ ਸਾਰਾ ਦਿਨ ਉਹਨਾਂ ਨੂੰ ਸਕੂਲ 'ਚ ਹੀ ਲਵਾਉਣਾ ਚਾਹੀਦਾ ਏ। ਫਿਰ ਜਿਵੇਂ ਹੁਣ ਅੱਜ ਪੇਪਰ ਆ, ਕੱਲ੍ਹ ਛੁੱਟੀ ਆ, ਹੁਣ ਐ ਨਹੀਂ ਪਤਾ ਪਰਸੋਂ ਨੂੰ ਪੇਪਰ ਆ ਕਿ ਚੌਥੇ ਨੂੰ, ਮੈਨੂੰ ਪਤਾ ਨਹੀਂ ਹੈਗਾ। ਕਿਉਂਕਿ ਜਿੱਦਣ ਦਾ ਹੁਣ ਇਹ ਟਿਊਸ਼ਨ ਐਵੇਂ ਆ, ਟਿਊਸ਼ਨ ਬਹੁਤ ਵਧੀਆ ਪੜ੍ਹਾਉਂਦੇ ਨੇ ਨਾ, ਇਸ ਕਰਕੇ ਫਿਰ ਮੈਨੂੰ ਇੰਨਾ ਹੁਣ ਧਿਆਨ ਜਿਹਾ ਦੇਣਾ ਨਹੀਂ ਪੈਂਦਾ। ਕੁਛ ਇਹ ਵੱਡਾ ਹੋ ਗਿਆ, ਹੁਣ ਆਪਣਾ ਧਿਆਨ ਆਪ ਹੀ ਰੱਖਦਾ ਏ ਵੀ ਮਤਲਬ ਪੇਪਰਾਂ ਪੂਪਰਾਂ ਦਾ ਕਿੱਦਣ ਕਾਹਦਾ ਕਦ ਪੇਪਰ ਹੈ, ਪੜ੍ਹਨਾ ਸਭ ਕੁਛ ਆਪਣਾ ਦੇਖੀ ਜਾਂਦਾ ਏ। ਜਦ ਜਵਾਕ ਤਾਂ ਛੋਟਾ ਤਾਂ ਫਿਰ ਮਾਂ ਬਾਪ ਨੂੰ ਧਿਆਨ ਦੇਣਾ ਪੈਂਦਾ ਹੈ ਨਾ, ਜ਼ਿਆਦਾਤਰ ਆਪਾਂ ਨੂੰ ਹੀ ਧਿਆਨ ਦੇਣਾ ਰੱਖਣਾ ਪੈਂਦਾ ਏ ਵੀ ਬੱਚਾ ਪੜ੍ਹ ਰਿਹਾ, ਕਿੱਦਾਂ ਦਾ ਪੜ੍ਹ ਰਿਹਾ, ਸਾਰਾ ਪੁੱਛ ਗਿੱਛ ਕਰਨੀ ਪੈਂਦੀ ਹੈ ਸਕੂਲ ਮੈਡਮਾਂ ਨੂੰ।
ਤੇ ਹੁਣ ਆਹ ਪਟਕਾ ਨਾ ਜਿਹੜਾ ਵੱਡਾ, ਹੁਣ ਇਹਦੇ ਪਟਕੇ ਵੱਡੇ ਆਉਣ ਲੱਗ ਗਏ ਤੇ ਮੈਨੂੰ ਬਹੁਤ ਔਖੇ ਬੰਨਣੇ ਆਏ ਆ। ਜਿਸ ਦਿਨ ਇਹਦਾ ਬਰਥਡੇ ਤਾਂ ਨਾ, ਉਸ ਦਿਨ ਮੈਂ ਪਟਕਾ ਨਹੀਂ ਬੰਨਿਆ ਤਾਂ ਚਾਰ ਵਾਰੀ ਖੋਲਿਆ। ਮੈਨੂੰ ਨਾ ਬੰਨਣੇ ਨਹੀਂ ਆਉਂਦੇ, ਉਹ ਤਣੀਆਂ ਦੀ ਆਦਤ ਪਈ ਹੋਈ ਸੀ, ਮੈਨੂੰ ਉਹ ਬੰਨਣੇ ਆਉਂਦੇ ਤੇ ਇਹ ਮੈਨੂੰ ਬਿਲਕੁਲ ਨਹੀਂ ਆਉਂਦੇ। ਤੇ ਫਿਰ ਇੱਦਣ ਹਰਪ੍ਰੀਤ, ਜਿਵੇਂ ਜੇ ਤੁਸੀਂ ਦੇਖਿਆ ਹੋਣਾ ਜਿਹਦਾ ਬਰਥਡੇ ਸੀਗਾ 19 ਤਰੀਕ ਨੂੰ, ਫਿਰ ਹਰਪ੍ਰੀਤ ਨੇ ਬਰਥਡੇ ਵਾਲੇ ਦਿਨ, ਇਹਦੇ ਬਰਥਡੇ ਵਾਲੇ ਦਿਨ ਇਹਦੇ ਪਟਕਾ ਬੰਨਿਆ। ਫਿਰ ਨਾਲੇ ਮੈਨੂੰ ਦੱਸਿਆ, ਕਿਹਾ ਵੀ ਮੈਨੂੰ ਵੀ ਸਿਖਾ ਕੇ ਜਾਈਂ। ਫਿਰ ਬਹੁਤ ਆਸਾਨ ਹੈ। ਫਿਰ ਇਹ ਯੂਵੀ ਨੇ ਹੀ ਦੱਸਿਆ ਮੈਨੂੰ, ਕਹਿੰਦਾ ਮੰਮਾ ਵੀ ਜਿਹੜਾ ਆਹ ਲੜ ਹੁੰਦਾ ਹੈ ਨਾ, ਲੜ ਤੁਸੀਂ ਪਿਛਲੇ ਉਹਦੇ 'ਚ ਵਿੱਚੇ ਪਾ ਦਿਆ ਕਰੋ, ਗੱਠਾਂ ਜਿਹੀਆਂ ਲੈ ਕੇ ਬੰਨਿਆ ਕਰੋ, ਨਹੀਂ ਮੈਂ ਅੱਗੇ ਡਬਲ ਡਬਲ ਕਰੀ ਜਾਂਦੀ ਸੀ। ਤਾਂ ਕਰਕੇ ਇਹਨੇ ਦੱਸਿਆ ਫਿਰ ਮੈਨੂੰ ਬੰਨਣਾ। ਹੁਣ ਐਨ ਸੈੱਟ ਰਹਿੰਦਾ ਏ। ਸੈੱਟ ਹੈ, ਠੀਕ ਆ ਨਾ, ਥੋੜਾ ਜਿਹਾ ਉਹ ਆ, ਮਤਲਬ ਪੱਗ ਜੇ ਵਾਂਗੂ ਤਹਿਆਂ ਜਿਹੀਆਂ ਲਾਣੀਆਂ ਪੈਂਦੀਆਂ ਨਾ ਹੈਗੀਆਂ।
ਆਪਣੀ ਤਾਰੀਫ ਕਰਦੇ ਕਰਦੇ ਹੁਣ ਦੇਖੋ।
ਕਹਿੰਦਾ ਆਪਣੀ ਤਾਰੀਫ ਕਰਦੇ ਕਰਦੇ ਮੈਂ ਪਟਕਾ ਗਲਤ ਕਰਤਾ। ਕਾਹਨੂੰ ਫਿਰ?
ਤਾਂ ਹੀ ਕਹਿੰਦੇ ਨੇ ਵੀ ਆਪਣੀ ਤਾਰੀਫ ਖੁਦ ਨਹੀਂ ਕਰੇ ਕਰਦੇ।
ਆਪਣੀ ਤਾਰੀਫ ਖੁਦ ਨਹੀਂ ਕਰੇ ਕਰਦੇ, ਆਪਣੀ ਤਾਰੀਫ ਯੂਵੀ ਤੇ ਛੱਡਣਾ ਚਾਹੀਦਾ ਤਾਂ ਵੀ ਹਾਂ ਵੀ ਯੂਵੀ ਦੱਸਦਾ ਤੁਹਾਨੂੰ ਵੀ ਮੰਮਾ ਨੇ ਪਟਕਾ ਮੇਰੇ ਸਹੀ ਬੰਨ੍ਹਦੀ ਹੈ ਜਾਂ ਨਹੀਂ ਬੰਨ੍ਹਦੀ। ਚਲੋ ਜੀ, ਬਸ ਸਕੂਲ ਜਾਣ ਨੂੰ ਤਿਆਰ ਹੈ। ਹੁਣ ਅਸੀਂ ਰੋਟੀ ਲਾ ਲਈਏ, ਧੁੱਪ ਤਾਂ ਚੜ ਗਈ, ਬਸ ਚੁੱਲ੍ਹੇ ਤੇ ਆਉਣ ਵਾਲੀ ਆ। ਰੋਟੀ ਲਾ ਕੇ ਫਟਾਫਟ ਇਹਨੂੰ ਸਕੂਲ ਤੋਰ ਦਈਏ, ਫਿਰ ਉਹਤੇ ਬਾਅਦ ਝਾੜੂ ਪੋਚਾ ਲੱਗੂਗਾ।
ਕਿਆ ਹੋ ਗਿਆ ਤੁਸੀਂ?
ਬਸ ਦੋ ਕੁ ਪੇਪਰ ਰਹਿ ਗਏ ਇਹਦੇ, ਪੇਪਰ ਖਤਮ ਹੋਣ ਵਾਲੇ ਹੀ ਹੈ।
ਫਿਰ ਉਹਦੇ ਬਾਅਦ
ਇਹਨੂੰ ਬਾਹਰ ਇਹ ਕਿਤੇ ਵਿੱਚੋਂ ਉਹ ਨਾ ਕਰਦੇ।
ਕੀ ਗੋਹਾ?
ਹਾਂ।
ਇਹਦਾ ਕਰਿਆ ਹੀ ਮੋਕ ਬੰਨ ਦੇ।
ਲੱਗੀ ਇਹ।
ਕੇ ਕਰਿਆ ਘਰ, ਫੇਰ ਪਾਰ ਲੈ ਕੇ ਗਿਆ।
ਚਾਮਲ ਗਈ ਇਹ।
ਫੇਰ ਦਵਾਈ ਦਈ।
ਚੱਲ ਚੱਲਿਆ ਬੱਬੂ ਸਕੂਲ। ਬਾਏ ਕਰ ਦੇ ਅਬੂ, ਅਬੂ ਬਾਏ ਕਰ ਦੇ ਵੀਰੇ ਨੂੰ।
ਬਾਏ ਅਬੂ।
ਇਹ ਤਾਂ ਭੁੱਲ ਗਿਆ ਸਾਰਾ, ਸਤਿ ਸ੍ਰੀ ਅਕਾਲ ਕਰਨੀ ਭੁੱਲ ਗਿਆ।
ਭੁੱਲਿਆ ਕਿੱਥੇ ਆ?
ਰਾਤ ਤਾਂ ਜ਼ੋਰ ਲਾ ਲਿਆ ਵੀ ਸਤਿ ਸ੍ਰੀ ਅਕਾਲ ਕਰਦੇ।
ਜਦ ਜਦ ਜੀ ਠੀਕ ਹੁੰਦਾ ਨਾ ਫੇਰ ਕਰ ਦਿੰਦਾ।
ਹਾਂ।
ਜਦ ਇਹਦਾ ਚਿੱਤ ਠੀਕ ਹੁੰਦਾ।
ਇਹਦੀ ਗਾਹ ਯਾਦਾਸ਼ਤ ਚਲੇ ਗਈ ਹੈ। ਓਏ ਕੱਦੂ ਪਿੱਠੀ, ਉਹ ਕਿੱਥੇ ਗਈ? ਉਹ ਛੋਟੀ ਜੀ, ਉਹ ਕਿੱਥੇ ਗਈ?
ਕੱਟੀ ਬੰਨ ਕੇ ਬੰਨ।
ਤੇਰੀ ਭੈਣ ਕਿੱਥੇ ਗਈ? ਟੱਕਰਾਂ ਮਾਰਨ ਲੱਗ ਗਈ ਉਹ ਤਾਂ ਹੁਣ।
ਜਦ ਮਾੜੀ ਜਿਹੀ ਉਹ ਹੁੰਦੀ ਆ ਨਾ ਫੇਰ ਬੁਲਾਉਂਦਾ।
ਕਿੱਥੇ ਜਾਏਗਾ? ਕਿੱਥੇ ਜਾਏਗਾ?
ਇਹਨੇ ਉੱਧਰ ਜਾਣਾ।
ਅੰਦਰ।
ਅੰਦਰ ਜਾਣਾ, ਜਾ ਵਗ ਜਾ।
ਉਹ ਭੱਜ ਗਿਆ। ਢਿੱਲੜ ਹੋ ਰਿਹਾ ਹਜੇ, ਢਿੱਲੜ।
ਆ ਦੇਖ, ਹੁਣ ਅੰਦਰ ਭੱਜਿਆ।
ਛੋਟੇ ਛੋਟੇ ਦਿਖਣ ਲੱਗ ਗਏ।
ਹਾਂ ਆਓ। ਹੋਰ।
ਉਹ ਫਿਰ ਜਦ ਜਦ ਬੀਜੇ ਤੇ ਦਿਖਦੇ ਨਹੀਂ ਤੇ ਫਿਰ ਉਹ ਵਿੱਚ ਵੜ ਕੇ ਮਿਰਚਾਂ ਤੋੜੀ ਜਾਂਦੇ ਤੇ ਜਦ ਪਤਾ ਨਹੀਂ ਤਾਂ ਹੁਣ ਪਤਾ ਲੱਗ ਗਿਆ, ਹੁਣ ਨਹੀਂ ਵਿੱਚ ਵੜਦੇ।
ਹੋਰ। ਆਓ ਮੜ ਜੀ ਬੇਲ।
ਨਾਲੇ ਹੁਣ ਛੋਟੇ ਛੋਟੇ ਦਿਖਣ ਲੱਗ ਗਏ।
ਆਓ ਬੇਲ ਜੀ ਉੱਪਰ ਨੂੰ ਚੱਕ ਦੇ ਗਈ
ਇਹ ਅੱਜੇ ਦਿਖਣ ਲੱਗੇ ਆ, ਪਹਿਲਾਂ ਨਹੀਂ ਦਿਖਦੇ ਤੇ। ਆ ਮੇਥੇ ਬੀਜ ਤੇ ਅਸੀਂ ਉੱਤੇ ਮਿਰਚਾਂ ਦੇ ਵਿੱਚੇ ਲਾਤੇ, ਥੋੜੇ ਥੋੜੇ ਦੇਖੋ ਬਾਹਰ ਨਿਕਲੇ ਆਏ। ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਅਸੀਂ ਅੰਦਰ ਵੜ ਕੇ ਮਿਰਚ ਨਹੀਂ ਤੋੜਦੇ। ਇਹ ਸਾਰੇ ਹੋ ਗਏ ਛੋਟੇ ਛੋਟੇ ਕਿਊਟ ਕਿਊਟ ਜੇ ਬੇਬੀ ਮੇਥੇ ਆ ਇਹ, ਬੇਬੀ ਮੇਥੇ। ਹੁਣ ਅੱਜ ਦਿਖਣ ਲੱਗੇ ਆ।
ਨਾ ਦਿਖਦਾ ਪਹਿਲੇ ਵੀ ਰਹੇ ਤੇ।
ਨਾ ਧਿਆਨ ਫਿਰ ਉਹ ਫਿਰ ਉਦੋਂ ਦੇ ਸਮਝੀ ਵੀ ਪਤਾ ਨਹੀਂ ਕੱਖ ਕੁੱਖ ਜੇ ਆ।
ਪਰਸੋਂ ਨੂੰ ਵੀ।
ਨਾ ਨਾ ਦਿਖ।
ਆ ਹੁਣ ਐਨ ਮੇਥੇ ਦਿਖ ਰਹੇ ਆ।
ਦੂਏ ਦਿਨ ਤਾਂ ਇੰਨੇ ਇੰਨੇ ਕੁ ਜੰਮੇ ਆਏ, ਤੀਏ ਦਿਨ ਇਹ ਆ ਹੁਣ ਆਏ ਤੇ
ਹਾਂ, ਫਿਰ ਧਿਆਨ ਨਹੀਂ ਦਿਆ, ਤੁਹਾਨੇ ਕੱਲ ਦੱਸਿਆ ਏ ਅੱਜ ਤੇ ਅੱਜ ਹੁਣ ਮੇਥੇ ਅੱਜ ਦਿਖ ਰਹੇ ਆ।
ਤੀਏ ਦਿਨ ਜੰਮੀ ਆਉਂਦੇ ਨੇ।
ਆਦਾ ਮੈਂ ਪਰਸੋਂ ਕਿਹਾ, ਮੈਂ ਮਿਰਚਾਂ ਚ ਨਾ ਵੜਿਓ, ਮੈਂ ਮੇਥੇ ਮੱਦ ਦੋ। ਕਹਿੰਦੇ ਮੇਥੇ ਬੀਜੇ, ਮੈਂ ਹਾਂ ਮੇਥੇ ਬੀਜੇ ਨੇ।
ਤੀਏ ਦਿਨ।
ਲੋ ਜੀ, ਸ਼ਾਮ ਦਾ ਟਾਈਮ ਆ ਤੇ ਕੱਪੜੇ ਵੀ ਸਾਰੇ ਧੋਤੇ ਕਿਉਂਕਿ ਵਿੱਚ ਨੂੰ ਲਾਈਟ ਭੱਜ ਗਈ ਸੀਗੀ, ਤਾਂ ਕਰਕੇ ਹੁਣ ਲਾਈਟ ਲੇਟ ਆਈ ਆ।
ਉਹ ਚੁੰਨੀ ਚੱਕ ਲਾ।
ਸਾਰੇ ਕੱਪੜੇ ਪਾਤੇ, ਬਸ ਆਹੀ ਦੋ ਕੁ ਰਹਿ ਗਏ।
ਚੁੰਨੀ ਚੱਕ ਲਾ।
ਕਿੱਥੇ ਆ?
ਪਿੱਛੇ ਲੰਘ ਰਹੇ ਹਾਂ ਦੱਸਾਂ।
ਅਬੂ ਅੰਦਰ ਬੈਠਾ।
ਬੀਬੀ ਨੂੰ ਬਿਠਾ ਕੇ ਆਈ ਆ।
ਬੀਬੀ
6 ਵੱਜ ਗਏ ਨਾ, 5:45 ਹੋ ਗਏ। ਹੁਣ ਆਪਾਂ ਰੋਟੀ ਲਾਣੀ ਹੈ, ਰੋਟੀ ਲਾਈ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਜਾਣਾ। ਕੁਛ ਗਿਰਿਆ ਤਾਂ
ਨਾ। ਕਿਹੜਾ ਕੁਛ ਹੈ?
ਕੱਪੜੇ ਧੋ ਹੋ ਗਏ। ਜਦ ਪਹਿਲਾਂ ਕੱਪੜੇ ਪਾਏ ਵੇ ਤੇ ਯੂਵੀ ਦੇ ਪਟਕੇ ਦਾ ਰੰਗ ਉਤਰ ਗਿਆ, ਜਦ ਹੁਣ ਦੂਜੀ ਵਾਰ ਪਾਏ ਆ, ਮੇਰੀ ਕਾਲੀ ਚੁੰਨੀ ਦਾ ਰੰਗ ਉਤਰਿਆ। ਪਰ ਅੱਲਾ ਸ਼ੁਕਰ ਕੋਈ ਚਿੱਟਾ ਕੱਪੜਾ ਨਹੀਂ ਤਾਂ ਨਹੀਂ ਕਾਲਾ ਰੰਗ ਚੜ ਜਾਂਦਾ।
ਤੱਤੀ ਆ। ਤੇ ਮਿਰਚ ਜ਼ਿਆਦੇ ਆ।
ਗਰਮ ਹੈ, ਇੱਥੇ ਤੋਂ ਕੱਢ ਕੇ ਪਾਈ ਹੈ, ਹਜੇ ਚੁੱਲ੍ਹੇ ਤੇ ਪਤੀਲਾ ਧਰਿਆ ਹੋਇਆ। ਤੇ ਆ ਰੋਟੀਆਂ ਨਾ ਸਵੇਰ ਦੀਆਂ ਬਚੇ ਪਈਆਂ, ਮੈਂ ਨੂੰ ਬੰਨ ਕੇ ਉਹਦੇ ਚੋਂ ਅੱਧੀ ਰੋਟੀ ਲੈ ਕੇ ਆਈ ਹਾਂ ਮੈਂ।
ਰੋਟੀ, ਕਿਉਂਕਿ ਅੱਜ ਮੈਂ ਸਵੇਰ ਦੀ 11 ਵਜੇ ਦੀ ਇੱਕ ਰੋਟੀ ਖਾਈ ਹੈ, ਦੁਪਹਿਰੇ ਵੀ ਨਹੀਂ ਖਾਈ ਹੈਗੀ, ਭੁੱਖ ਨਹੀਂ ਲੱਗੀ। ਇਹ ਨਹੀਂ ਹੈ ਵੀ ਖਾਈ ਨਹੀਂ, ਜਾਣ ਕੇ ਨਹੀਂ ਖਾਈ, ਇੱਥੇ ਸਭ ਤਾਂ ਵੀ ਜਾਣ ਕੇ ਨਹੀਂ ਖਾਈ, ਭੁੱਖ ਨਹੀਂ ਲੱਗੀ ਹੈਗੀ, ਤਾਂ ਕਰਕੇ ਨਹੀਂ ਖਾਈ ਹੈਗੀ। ਹੁਣ ਭੁੱਖ ਲੱਗ ਰਹੀ ਆ, ਫਿਰ ਰੋਟੀ ਨਹੀਂ ਲਾਹ ਹੋਣੀ। ਫਿਰ ਮੈਂ ਕਿਹਾ ਚਲੋ ਬਾਸੀ ਰੋਟੀਆਂ ਪਈਆਂ ਜਿਹੜੀਆਂ ਸਵੇਰ ਦੀਆਂ, ਉਹਨਾਂ ਚੋਂ ਖਾ ਲੈਂਦੀ ਆ। ਹੁਣ ਪਹਿਲਾਂ ਰੋਟੀ ਖਾ ਲਾਂ, ਫਿਰ ਉਹ ਤੋਂ ਬਾਅਦ ਰੋਟੀ ਲੱਗਾਂਗੇ। ਹੁਣ ਰੋਟੀ ਲਾਉਣ ਲੱਗਿਆ, ਸਬਜ਼ੀ ਬਣ ਗਈ ਹੈ, ਪੇਠੇ ਦੀ ਸਬਜ਼ੀ ਅੱਜ, ਕਿਉਂਕਿ ਹੁਣ ਸਾਰੇ ਖਾਣ ਲੱਗ ਗਏ ਨਾ ਪੇਠਾ, ਤਾਂ ਕਰਕੇ ਹੁਣ ਅਸੀਂ ਪੇਠਾ ਲਿਆਉਣ ਲੱਗ ਗਏ। ਹੋਰ ਸਬਜ਼ੀਆਂ ਹਜੇ ਮਹਿੰਗੀਆਂ, ਘੀਆ ਘੱਟ ਖਾਂਦੇ ਆ, ਘੀਆ ਖਾਂਦੇ ਨਹੀਂ, ਤਾਂ ਕਰਕੇ ਲੈਂਦੇ ਨਹੀਂ ਹੈਗੇ। ਬਸ ਥੋੜਾ ਜਿਹਾ ਹੀ ਦਿਆ।
ਫਿਰ ਕੱਟੇ ਜਾਉਂਗੇ ਜੀ।
ਅੱਛਾ,
ਕੱਟੇ ਮੈਂ ਚੱਲਿਆ। ਵਾਧੂ। ਅਜੇ ਤੂੰ ਅਜੇ ਥੋੜਾ ਜਿਹਾ ਆਪਾਂ ਪਿੱਛੇ ਕਰਕੇ ਡਰਦੇ ਆ ਨਾ ਆਪਾਂ, ਉਹ ਤਾਂ ਥੋੜੀ ਜਿਹੀ ਖਲ ਵੀ ਧਰਦੇ ਕਰੀਏ।
ਹਜੇ ਨਵੀਂ ਨਵੀਂ ਸੂਈ ਆ। ਲੋ ਜੀ, ਸਬਜ਼ੀ ਬਣ ਗਈ ਤੇ ਪਤੀਲੇ ਚੋਂ ਕੱਢਤੀ, ਪਤੀਲਾ ਫਿਰ ਇੱਥੇ ਹੀ ਮਾਂਜ ਦੇਣਾ ਬਾਅਦ। ਅੱਜ ਅਸੀਂ ਰੋਟੀ ਥੋੜਾ ਹੋਰ ਜਲਦੀ ਲੱਗ ਗਏ, ਪਰ ਸ਼ਾਮ ਜੀ ਹੋ ਗਈ ਨਾ, ਫਿਰ ਟਾਈਮ ਤੋਂ ਲੱਗ ਘੱਟ ਹੈ, ਪਰ ਸ਼ਾਮ ਜੀ ਛੇਤੀ ਹੋ ਗਈ।
5:30 ਹੋ ਗਏ।
5:30 ਹੋ ਗਏ। ਇਸ ਟਾਈਮ ਤਾਂ ਹੁਣ ਲੱਗ ਜਿਆ ਕਰਨਾ ਸੀ ਰੋਜ਼ ਹੀ, ਕਿਉਂਕਿ ਫਿਰ ਦਿਨ ਛੋਟੇ ਹੋ ਗਏ, ਫਿਰ ਸਾਨੂੰ ਗੁਰਦੁਆਰੇ ਨੂੰ ਹਨੇਰਾ ਹੋ ਜਾਂਦਾ ਹੈ ਬਹੁਤ ਜ਼ਿਆਦਾ।
ਦਿਨ ਛੋਟੇ ਹੋ ਗਏ।
ਫਿਰ ਯੂਵੀ ਨੂੰ ਵੀ ਹੁਣ ਛੱਡ ਕੇ ਜਾਇਆ ਕਰਾਂਗੇ ਘਰੇ,
ਲੱਗ ਗਿਆ।
ਉਹ ਤਾਂ ਬਹੁਤ ਲੇਟ ਹੋ ਜਾਂਦਾ, ਹਨੇਰਾ ਹੋ ਜਾਂਦਾ ਜਦੋਂ ਆਉਂਦਾ ਉਹ ਟਿਊਸ਼ਨ ਤੇ। ਲੋ ਜੀ, ਗਰਮੀ ਦੇਖੋ ਕਿੰਨੀ ਹੋ ਰਹੀ ਆ, ਮੈਂ ਚੋ ਰਹੀ ਹੈ।
ਬਹੁਤ ਜ਼ਿਆਦਾ ਹੋ ਗਏ।
ਗਰਮੀ ਫੇਰ ਹੋ ਗਈ, ਜਿਵੇਂ ਭਾਦੋ ਜੀ ਦੀ ਗਰਮੀ ਹੋ ਗਈ ਆ। ਕਈ ਵਾਰ ਕਹਿ ਚੁੱਕੇ ਵੀ ਭਾਦੋ ਦੀ ਗਰਮੀ ਹੋ ਗਈ ਦੁਬਾਰਾ। ਗਰਮੀ ਹੈ ਹੀ ਬਹੁਤ ਜ਼ਿਆਦਾ ਹੋ ਗਈ। ਮੀਂਹ ਪਹਿਲਾਂ ਤਾਂ ਵਿੱਚ ਨੂੰ ਮੀਂਹ ਕਰਕੇ ਉਹ ਹੋਈ ਜਾਂਦਾ ਤਾਂ ਠੰਡ ਜੀ ਹੋਈ ਜਾਂਦੀ ਸੀ, ਹੁਣ ਤਾਂ ਮੀਂਹ ਬੰਦ ਹੋ ਗਏ ਹੁਣ।
ਰਾਤ ਨੂੰ ਨੀਂਦ ਨਹੀਂ ਆਉਂਦੀ, ਆਬੂ ਨੂੰ ਪੈਂਦਾ ਨਹੀਂ ਏਦਾਂ।
ਹਾਂ,
ਬਿਨਾਂ ਏਸੀ ਤੋਂ ਪੈਂਦੇ ਆ।
ਤੇ ਮੈਨੂੰ ਕਈ ਦਿਨ ਹੋ ਗਏ, 2-3 ਦਿਨ ਹੋ ਗਏ ਮੈਨੂੰ ਨਾ ਉਹ ਹੋਮ ਟੂਰ ਕਰਵਾਓ, ਹੋਮ ਟੂਰ ਕਰਵਾਓ, ਹਨਾ, ਵੀਡੀਓ 'ਚ ਕਮੈਂਟ ਆ ਰਹੇ ਤੇ ਮੈਂ ਸਾਰਿਆਂ ਨੂੰ ਜਵਾਬ ਵੀ ਦੇ ਰਹੀ ਤੀ ਵੀ ਕਰਵਾ ਦਾਂਗੇ, ਕਰਵਾਵਾਂਗੇ। ਤੇ ਇੱਕ ਦੋ ਕਮੈਂਟ ਮੈਨੂੰ ਐ ਵੀ ਆਇਆ ਹੈ ਵੀ ਤੁਹਾਡੇ ਦੋ ਘਰ ਨੇ। ਤੇ ਇਹ ਤੇ ਵੀ ਤੁਹਾਨੂੰ ਪਹਿਲਾਂ ਵੀ ਕਈ ਵਾਰ, ਚਲੋ ਨਵੇਂ ਹੋਣੇ ਸ਼ਾਇਦ, ਪੁਰਾਣਿਆਂ ਨੂੰ ਤਾਂ ਪਤਾ ਹੀ ਆ ਸਾਰਾ, ਨਵੇਂ ਹੋਣਗੇ ਵੀ ਉਹਨਾਂ ਨੂੰ ਸਾਰਾ ਪਤਾ ਹੀ ਹੈ ਵੀ ਦੋ ਘਰ ਨੇ, ਦੋ ਰਸੋਈਆਂ ਨੇ, ਸਭ ਕੁਛ ਆ ਵੀ ਮਤਲਬ ਦੋ ਦੋ ਹੈ ਹਨਾ।
ਹਾਂ, ਪਹਿਲਾਂ ਵੀ ਵੀਡੀਓਜ਼ ਪਾਈ ਹੋਈਆਂ ਨੇ ਬਹੁਤ ਵਾਰ।
ਤੇ ਪਹਿਲਾਂ ਕਈ ਵਾਰ ਕਈਆਂ ਪਹਿਲੇ ਕਈ ਵਾਰ ਪਾਈਆਂ ਹੈ, ਜਿਹੜੇ ਨਵੇਂ ਸਬਸਕ੍ਰਾਈਬਰ ਆ ਉਹ ਪੁੱਛਦੇ ਨੇ ਸ਼ਾਇਦ ਵੀ ਤੁਹਾਡੇ ਦੋ ਘਰ ਨੇ ਹਨਾ, ਵੀ ਜਾਂ ਹੋਮ ਟੂਰ ਕਰਵਾਓ, ਹੋਮ ਟੂਰ ਕਰਵਾਓ। ਹੋਮ ਟੂਰ ਅਸੀਂ ਤਾਂ ਨਹੀਂ ਕਰਵਾਉਂਦੇ ਹੈਗੇ ਕਿਉਂਕਿ ਇੱਕ ਮਤਲਬ ਇੱਕ ਪੇਂਟ ਵੀ ਜਿਹੜਾ ਜਿਵੇਂ ਕਰਵਾਇਆ ਨਾ ਕਮਰਿਆਂ ਦਾ, ਇੰਨਾ ਇੰਨਾ ਜ਼ਿਆਦਾ ਉਤਰੇ ਪਿਆ, ਤੁਸੀਂ ਵੀਡੀਓ 'ਚ ਦੇਖਦੇ ਹੀ ਹੋਵੋਗੇ, ਸਾਰਾ ਕੁਛ ਆ ਹੀ ਜਾਂਦਾ ਹੈ ਵਿੱਚ ਹਨਾ। ਇਹੋ ਜਿਹੀ ਗੱਲ ਵੀ ਨਹੀਂ ਹੈ ਕੋਈ ਲੁਕਾ ਛੁਪਾ ਕੇ ਰੱਖਦੇ ਆ। ਹੋਮ ਟੂਰ ਕਰਾਓ, ਹੋਮ ਟੂਰ ਕਰਾਉਣ ਦਾ ਤੇ ਬਾਅਦ ਵੀ ਤੁਹਾਨੂੰ ਇਹੀ ਦੱਸਣਾ ਹੈ ਵੀ ਹਾਂ ਵੀ ਦੋ ਕੋਠੀਆਂ ਨੇ ਸਾਡੀਆਂ ਹਨਾ।
ਸਾਡੀਆਂ ਦੋ ਘਰ ਨੇ, ਸਾਡੇ ਦੋ ਰਸੋਈਆਂ ਵੀ ਦੋ ਨਹੀਂ ਚਾਰ ਨੇ। ਦੋ ਅੰਦਰ ਨੇ, ਦੋ ਬਾਹਰ ਨੇ। ਇੱਕ ਆਹ ਹੈ, ਦੂਜੀ ਅੰਦਰ ਹੈ, ਦੋ ਅੰਦਰ ਕੋਠੀਆਂ 'ਚ ਨੇ, ਚਾਰ ਹੋ ਗਈਆਂ। ਫਿਰ ਜਿੱਥੇ ਜਿੱਥੇ ਚੁੱਲ੍ਹੇ ਹੁੰਦੇ ਨੇ ਉਹ ਰਸੋਈ ਓ ਹੁੰਦੀ ਆਪਣੀ, ਹਨਾ?
ਹਾਂ ਹਾਂ।
ਫਿਰ ਇਹਦਾ ਮਤਲਬ ਸਾਡੇ ਦੋ ਨਹੀਂ ਚਾਰ ਰਸੋਈਆਂ ਨੇ। ਤੇ ਬਾਕੀ ਬਸ ਹੋਮ ਟੂਰ ਦੇਖੋ ਕਰਵਾ ਦਾਂਗੇ ਹੌਲੀ ਹੌਲੀ, ਇਹੀ ਜਿਹੀ ਕੋਈ ਗੱਲ ਨਹੀਂ ਵੀ ਨਹੀਂ ਕਰਾਂਦੇ। ਵੀਡੀਓ 'ਚ ਤਾਂ ਸਾਰਾ ਕੁਝ ਦਿਖ ਹੀ ਜਾਂਦਾ ਏ, ਹਨਾ? ਤੇ ਫੈਮਿਲੀ ਸਾਡੀ ਜੁਆਇੰਟ ਆ, ਮਤਲਬ ਸਾਂਝਾ ਪਰਿਵਾਰ ਆ, ਪਰ ਬਸ ਘਰ ਦੋ ਹੈ, ਕਿਉਂਕਿ ਜਦ ਮਤਲਬ ਹਾਂ ਜਦ ਵੀ ਘਰ ਹੁਣ ਬਣਾਉਣੀ ਤੇ ਹਨਾ, ਫਿਰ ਮਹਿੰਗਾਈ ਨੂੰ ਦੇਖਦੇ ਹੋਏ ਆਪਣੇ ਜਿਵੇਂ ਦੋ ਭਰਾ ਹੁੰਦੇ ਆ ਨਾ, ਪਹਿਲਾਂ ਹੀ ਦੋ ਬਣਾ ਲਏ ਵੀ ਮਹਿੰਗਾਈ ਨੂੰ ਦੇਖਦੇ ਹੋਏ, ਕਿਉਂਕਿ ਅੱਗੇ ਅੱਗੇ ਹੁਣ ਮਹਿੰਗਾਈ ਇੰਨੀ ਵੱਧ ਰਹੀ ਹੈ ਵੀ ਫਿਰ ਦੇਖੋ ਸਭ ਫਿਰ ਪਾਉਂਦੇ ਹੀ ਨੇ ਬਾਅਦ ਚ, ਹਨਾ?
ਬਣਾਏ ਤੇ ਇੱਧਰ ਇਕੱਠੇ ਬਣਾਈ ਸੀ।
ਫਿਰ ਉਹ ਬਾਅਦ ਚ ਪਾਉਣ ਨਾਲੋਂ ਫਿਰ ਉਹ ਨਾਲ ਇਕੱਠੇ ਹੀ ਦੋ ਪਾਤੇ। ਇਸ ਕਰਕੇ ਸਾਡੀਆਂ ਦੋ ਦੋ ਕੋਠੀਆਂ ਨੇ, ਚਾਰ ਸਾਡੀਆਂ ਰਸੋਈਆਂ ਨੇ। ਦੋ ਚੁੱਲ੍ਹੇ ਬਾਹਰਲੇ ਚੁੱਲ੍ਹੇ ਵਾਲੀਆਂ, ਇੱਕ ਆਹ ਹੋ ਗਈ, ਇੱਕ ਅੰਦਰ ਚੁੱਲ੍ਹੇ ਵਾਲੀ ਹੋ ਗਈ, ਇੱਕ ਦੋ ਕੋਠੀਆਂ ਚ ਅੰਦਰ ਹੋ ਗਈ, ਚਾਰ ਰਸੋਈਆਂ। ਜਿੱਥੇ ਜੀ ਕਰਦਾ ਉੱਥੇ ਹੀ ਵੜ ਜਾਈਦਾ। ਇਸ ਲਈ ਭਾਂਤ ਭਾਂਤ ਦੀਆਂ ਦੇਖੀ ਜਾਇਓ ਬਸ ਤੁਸੀਂ, ਭਾਂਤ ਭਾਂਤ ਦੇ ਚੁੱਲ੍ਹੇ।
ਜਿਹੜੇ ਨਵੇਂ ਉਹੀ ਕਰਦੇ ਆ, ਪੁਰਾਣੇ ਤਾਂ ਆਪਾਂ ਨੂੰ ਪਤਾ ਹੀ,
ਪੁਰਾਣਿਆਂ ਨੂੰ ਪਤਾ ਵੀ ਹੁੰਦਾ ਏ ਤੇ ਅੰਦਾਜ਼ੇ ਨਾਲ ਬੰਦਾ ਪਤਾ ਵੀ ਕਰ ਲੈਂਦਾ ਏ, ਹਨਾ?
ਪੁਰਾਣੇ ਨੂੰ ਪਤਾ ਹੈ ਸਾਰਿਆਂ ਨੂੰ।
ਚਲੋ ਕੋਈ ਗੱਲ ਨਹੀਂ ਆ, ਨਵੇਂ ਆ, ਇਹੋ ਜਿਹੀ ਗੱਲ ਨਹੀਂ ਕਹਿੰਦੇ ਵੀ ਅਸੀਂ ਵੀ ਬਾਰ-ਬਾਰ ਦੱਸਿਆ ਏ, ਬਾਰ-ਬਾਰ ਵੀ ਨਹੀਂ ਕਹਿੰਦੇ। ਪਹਿਲਾਂ ਚਲੋ ਇਹ ਨਵੇਂ ਆ ਜਿਹੜੇ, ਹੁਣ ਉਹਨਾਂ ਨੂੰ ਦੱਸਣਾ ਪੈਂਦਾ ਹੁੰਦਾ ਸਾਰਾ ਕੁਝ। ਜੀ ਅਸੀਂ ਆ ਗਏ ਯੂਵੀ ਦੇ ਟਿਊਸ਼ਨ ਦੇ ਬਾਹਰ, ਕਿਉਂਕਿ ਅੱਜ ਮੈਂ ਯੂਵੀ ਨੂੰ ਲੈਣ ਆਈ ਹਾਂ। ਯੂਵੀ ਨੂੰ ਪਤਾ ਨਹੀਂ ਹੈਗਾ, ਯੂਵੀ ਨੂੰ ਸਰਪ੍ਰਾਈਜ਼ ਮਿਲੂਗਾ। ਟਿਊਸ਼ਨ ਦੇ ਬਾਹਰ ਖੜੀ ਹਾਂ, ਬਸ ਆਉਣ ਵਾਲਾ, ਬੈਲ ਵਜਾਤੀ, ਕਿਉਂਕਿ ਮੈਂ ਅੰਦਰ ਤਾਂ ਨਹੀਂ ਜਾ ਰਹੀ ਹੈਗੀ, ਕਿਉਂਕਿ ਮੈਡਮ ਫਿਰ ਅੰਦਰ ਬਿਠਾ ਲੈਣਗੇ, ਇਸ ਕਰਕੇ ਟਾਈਮ ਨਹੀਂ ਹੈਗਾ, ਹਨੇਰਾ ਹੋ ਰਿਹਾ। ਇਹ ਆਇਆ, ਇਹ ਆਇਆ, ਆਓ ਆ ਗਿਆ। ਮਿਲ ਗਿਆ। ਤੈਨੂੰ ਪਤਾ ਨਹੀਂ ਤਾਂ ਵੀ ਮੈਂ ਆਉਂਗੀ ਕਿ ਦੇਖ ਲਿਆ ਤਾਂ ਕਿ ਪਾਪਾ ਦੇ ਮੂੰਹ ਤੇ ਪਤਾ ਲੱਗ ਗਿਆ ਤਾਂ ਵੀ ਮੰਮਾ ਵੀ ਆਈ ਹੈ, ਵੀ ਤੁਰ ਕੇ ਆਵਾ।
ਮੈਨੂੰ ਨੀ, ਮੈਂ ਨੀ ਕੈਮਰੇ 'ਚ ਦੇਖਿਆ।
ਅੱਛਾ,
ਕੈਮਰਾ ਲੱਗਿਆ ਵਾ।
ਹਾਂ।
ਆ ਕੈਮਰਾ ਲੱਗਿਆ ਹੋਇਆ ਉਹਦੇ ਬਾਹਰ, ਦੇਖਿਆ ਨਹੀਂ ਇਹਨੇ ਧਿਆਨ ਨਹੀਂ ਦਿਆ।
ਅੱਛਾ ਕੈਮਰਾ। ਫਿਰ ਤੂੰ ਮੈਨੂੰ ਦੇਖਣ ਕਾਹਤੇ ਆਉਣਾ ਹੁੰਦਾ? ਕੈਮਰੇ ਦੇਖ ਕੇ ਆ ਜਾ ਕਰ।
ਹੋਰ
ਤੂੰ ਪਹਿਲਾਂ ਦੇਖਣ ਆਉਣਾ ਵੀ ਕੌਣ ਆ ਹੋ ਗਿਆ।
ਮੈਂ ਕਹਿ ਰਹੀ ਸੀਗੀ ਵੀ ਰੋਟੀ ਪਾਣੀ ਹੁਣ ਸਾਰਿਆਂ ਨੇ ਖਾ ਲਿਆ ਤੇ ਯੂਵੀ ਹੁਣ, ਯੂਵੀ ਦੇ ਮੂੰਹ 'ਚ ਨਾ ਟੌਫੀ ਆ, ਆ ਦੇਖੋ। ਇਹ ਹੈ ਯੂਵੀ ਦੇ ਬਰਥਡੇ ਦੀਆਂ ਪਈਆਂ ਸੀਗੀਆਂ ਕਈਆਂ 9-10 ਬਚੀਆਂ ਹੋਈਆਂ, ਉਹ ਇਹ ਚੂਸ ਰਿਹਾ ਬੈਠਾ, ਮੈਂ ਵੀ ਹੁਣੇ ਖਾ ਕੇ ਹਟੀ ਆ, ਮੈਂ ਇੰਨੀਆਂ ਨਹੀਂ ਖਾਂਦੀ।
9-10 ਚੂਸ ਰਿਹਾ, ਇੱਕ ਅੱਧਾ ਚੂਸ ਰਿਹਾ।
ਨਾ, ਮੈਂ ਕਿਹਾ ਵੀ 9-10 ਬਚੀਆਂ। ਤੇ ਜਿਵੇਂ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਸੀ ਵੀ ਹੋਮ ਟੂਰ ਅਸੀਂ ਕਿਉਂ ਨਹੀਂ ਕਰਵਾਉਂਦੇ ਹੈਗੇ। ਹੋਮ ਟੂਰ ਦੇਖੋ, ਹੁਣ ਸਾਡੇ ਜਿੱਥੇ ਅਸੀਂ ਬੈੱਡ ਤੇ ਬੈਠੇ ਹਾਂ, ਅਸੀਂ ਇੱਧਰ ਬੈਠੇ ਹਾਂ ਤਾਂ ਕਿ ਤੁਹਾਨੂੰ ਆਹ ਦਿਖਾ ਸਕੀਏ। ਦੇਖੋ, ਉਰੇ ਹਰ ਕਮਰੇ 'ਚ ਆਹ ਹਾਲਤ ਹੋਈ ਪਈ ਆ, ਹਨਾ। ਤੇ ਸਾਨੂੰ ਜਦ ਮਤਲਬ ਵੀ ਹੁਣ ਤੁਸੀਂ ਤਾਂ ਚਾਹੁੰਦੇ ਹੋ ਵੀ ਕੋਈ ਗੱਲ ਨਹੀਂ ਵੀ ਜਿਹਾ ਜਿਹਾ ਹੈਗਾ ਸਾਨੂੰ ਦਿਖਾਓ, ਪਰ
ਬਣਾ ਦਿੰਦੇ ਆ।
ਮਤਲਬ ਅਸੀਂ ਵੀ ਸਾਨੂੰ ਠੀਕ ਨਹੀਂ ਲੱਗਦਾ, ਤਾਂ ਕਰਕੇ ਸਾਨੂੰ ਠੀਕ ਨਹੀਂ ਲੱਗਦਾ, ਇਸ ਕਰਕੇ ਅਸੀਂ ਹੋਮ ਟੂਰ ਦਿੰਦੇ ਨਹੀਂ ਹੈਗੇ, ਹਨਾ। ਵੀ ਜਦ ਹੁਣ ਦੇਖੋ ਜ਼ਿਮੀਂਦਾਰਾਂ ਨੇ ਤਾਂ ਹੌਲੀ ਹੌਲੀ 6 ਮਹੀਨੇ ਬਾਅਦ ਸਾਰਾ ਕੰਮ ਹੁੰਦਾ ਹੈ, ਹਨਾ। ਵੀ ਫਸਲਾਂ ਦਾ ਆਉਂਦਾ ਹੈ ਤਾਂ ਆਪਾਂ ਕਰਵਾਉਂਦੇ ਆ, ਇਸ ਕਰਕੇ ਫਿਰ ਹੌਲੀ ਹੌਲੀ ਹੋਊਗਾ, ਹਨਾ। ਕੋਈ ਗੱਲ ਨਹੀਂ, ਜਲਦੀ ਕੋਸ਼ਿਸ਼ ਕਰਾਂਗੇ ਵੀ ਜਲਦੀ ਦਵਾਂਗੇ, ਪਰ ਹਜੇ ਫਿਲਹਾਲ ਹਜੇ ਮੰਨ ਲਓ ਵੀ ਅਸੀਂ 6 ਮਹੀਨੇ ਸਾਲ ਕੋਈ ਟੂਰ ਨਹੀਂ ਦੇ ਸਕਦੇ ਹੈਗੇ, ਹਨਾ। ਵੀ ਸਾਨੂੰ ਠੀਕ ਜਿਹਾ ਨਹੀਂ ਲੱਗਦਾ ਹੈਗਾ, ਹਰ ਕਮਰੇ 'ਚ ਨਾਸ ਵੱਜਿਆ ਵੀ ਪੇਂਟ ਉਤਰਿਆ ਪਿਆ ਹੈ, ਹਨਾ। ਥੋੜਾ ਬਹੁਤਾ ਵਧੀਆ ਕਰ ਲਾਂਗੇ, ਹੋਰ ਕੰਮ ਕਰਵਾ ਲਾਂਗੇ, ਸਜਾ ਵਜਾ ਲਾਂਗੇ, ਤੁਹਾਨੂੰ ਹੋਮ ਟੂਰ ਪੱਕਾ ਦਵਾਂਗੇ। ਪੁਰਾਣੇ ਦਾ ਵੀ ਦਵਾਂਗੇ, ਨਾਲ ਫਿਰ ਨਵੇਂ ਦਾ ਵੀ ਦਵਾਂਗੇ। ਇਹ ਨਹੀਂ ਹੈਗਾ ਵੀ ਪਹਿਲੇ ਹੁਣ ਵਾਲਾ ਨਹੀਂ ਦਿਖਾਵਾਂਗੇ, ਹੁਣ ਵਾਲਾ ਵੀ ਦਿਖਾਵਾਂਗੇ ਤੇ ਜਿਹੜਾ ਨਵਾਂ ਤਿਆਰ ਹੋਊਗਾ ਉਹ ਵੀ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ। ਤੇ ਜੋ ਜੋ ਕੰਮ ਤੁਹਾਨੂੰ ਅਸੀਂ ਆਪਣੇ ਘਰੇ ਕਰਾਵਾਂਗੇ ਉਹ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਵਾਂਗੇ, ਹਨਾ।
ਫਿਰ ਆਹ ਵਾਲਾ ਜਿਹੜਾ ਹੁਣ
ਤੇ ਯੂ ਵੀ ਚੁੱਪ। ਤੇ ਬਾਕੀ ਜੀ ਹਨਾ, ਤੇ ਰਸੋਈਆਂ ਜਿੱਥੇ ਦੇਖੋ ਚਾਰ ਰਸੋਈਆਂ ਨੇ, ਜਿੱਥੇ ਚੁੱਲ੍ਹੇ ਦਾ ਕੰਮ ਹੁੰਦਾ ਹੈ ਉੱਥੇ ਹੀ ਰਸੋਈ ਹੋ ਜਾਂਦੀ ਹੈ। ਚੁੱਲ੍ਹੇ ਸਾਡੇ ਚਾਰੇ ਮੰਨ ਲਓ, ਹਨਾ, ਚਾਰ ਰਸੋਈਆਂ, ਦੋ ਅੰਦਰ ਦੋ ਬਾਹਰ, ਹਨਾ। ਤੇ ਚੁੱਲ੍ਹੇ ਚਾਰ ਨੇ, ਹੁਣ ਜਿੱਥੇ ਜੀ ਕਰਦਾ ਸੀ ਉੱਥੇ ਹੀ ਕਰ ਲੈਂਦੇ ਹਾਂ, ਹਨਾ। ਤੇ ਬਾਕੀ ਪਰਿਵਾਰ ਹੈਗਾ ਸਾਂਝਾ ਤੇ ਕੋਠੀਆਂ ਦੋ ਨੇ, ਹਨਾ। ਤੇ ਬਾਕੀ ਅੱਗੇ ਅੱਗੇ ਨਵੇਂ ਸਬਸਕ੍ਰਾਈਬਰ ਆਣਗੇ, ਉਹ ਵੀ ਸਵਾਲ ਜਵਾਬ ਕਰਨਗੇ, ਪਰ ਫਿਰ ਵੀ ਜਿਹੜੇ ਹੁਣ ਜਿੰਨੇ ਵੀ ਪੁੱਛ ਰਹੇ ਤੇ ਜ਼ਿਆਦਾਤਰ ਇਹੀ ਸਵਾਲ ਜਵਾਬ ਆ ਰਹੇ, ਤੇ ਬਸ ਇਹਨਾਂ ਦੇ ਜਵਾਬ ਦੇਣਾ ਤਾਂ ਵੀ ਤੁਹਾਡੇ ਰਸੋਈਆਂ ਕਿੰਨੀਆਂ ਨੇ, ਘਰ ਕੋਠੀਆਂ ਸਾਡੇ ਦੋ ਨੇ ਤੇ ਪਰਿਵਾਰ ਇੱਕ ਸਾਂਝਾ ਹੀ ਆ ਹਜੇ। ਤੇ ਅੱਜ ਦੇ ਟਾਈਮ 'ਚ ਪਰਿਵਾਰ ਸਾਂਝਾ ਹੀ ਹਜੇ ਅੱਜ। ਤੇ ਬਾਕੀ ਕੋਸ਼ਿਸ਼ ਪੂਰੀ ਰੱਖਦੇ ਆ ਵੀ ਇਹ ਸਾਂਝ ਬਣਾਈ ਰੱਖੀਏ, ਲੰਬੀ ਚੱਲੇ, ਹਨਾ, ਕਿਉਂਕਿ ਅੱਜ ਕੱਲ੍ਹ ਜੁਆਇੰਟ ਫੈਮਲੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਤੇ ਬਾਕੀ ਸਾਰਾ ਕੁਝ ਜੋ ਵੀ ਜਿੱਦਾਂ ਹੋਊਗਾ ਤੁਹਾਨੂੰ ਉਹ ਵਲੌਗ 'ਚ ਅਸੀਂ ਦਿਖਾਉਂਦੇ ਜਾਵਾਂਗੇ। ਜੇ ਕਿਸੇ ਦਾ ਵੀ ਕੋਈ ਸਵਾਲ ਹੋਇਆ ਤਾਂ ਪੁੱਛ ਸਕਦੇ ਹੋ, ਕੋਈ ਗੱਲ ਨਹੀਂ, ਜਵਾਬ ਦੇਣਾ ਸਾਡਾ ਫਰਜ਼ ਆ, ਸਵਾਲ ਕਰਨਾ ਤੁਹਾਡਾ ਹੱਕ ਆ ਨਾ। ਤੁਸੀਂ ਵਲੌਗ ਦੇਖਦੇ ਹੋ, ਟਾਈਮ ਕੱਢਦੇ ਹੋ ਸਾਡੇ ਲਈ, ਤਾਂ ਸਵਾਲ ਤੁਹਾਡਾ ਕਰਨ ਦਾ ਪੂਰਾ ਹੱਕ ਹੈ। ਤੇ ਅੱਜ ਦਾ ਬਸ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗਾ। ਬਸ ਹੁਣ ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਜਾਣ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਉਹ ਕਰ ਦੋ।